ਸਤਿ ਸ੍ਰੀ ਅਕਾਲ ਬਾਈ ਜੀ, ਉਮੀਦ ਕਰਦੇ ਹਾਂ ਸਭ ਠੀਕ ਹੋਣੇ। ਸੱਜਣੋ, ਆਪਾਂ ਅੱਜ ਗੱਲ ਕਰਦੇ ਹਾਂ ਨਸ਼ੇ ਦੀ। ਤਾਂ ਨਸ਼ਾ ਕਿਹੜੀ ਸਰਕਾਰ ਲੈ ਕੇ ਆਈ? ਬਾਈ ਜੀ, ਬਾਦਲ ਸਰਕਾਰ ਨੂੰ ਬਹੁਤ ਭੰਡਿਆ ਗਿਆ ਵੀ ਇਹ ਪੰਜਾਬ 'ਚ ਨਸ਼ਾ ਲੈ ਕੇ ਆਏ, ਇਹਨਾਂ ਨੇ ਪੰਜਾਬ 'ਚ ਨਸ਼ਾ ਵਾੜਿਆ। ਆਪਾਂ ਕਿਸੇ ਸਰਕਾਰ ਨਾਲ ਕੋਈ ਆਪਣਾ ਲਾਗਾ ਦੇਗਾ ਨਹੀਂ ਹੈਗਾ। ਆਪਾਂ ਆਮ ਕਿਸਾਨੀ, ਖੇਤੀ ਕਰਨ ਵਾਲੇ ਬੰਦੇ ਹਾਂ। ਸਾਡਾ ਕੋਈ ਸਰਕਾਰ ਨਾਲ, ਕਿਸੇ ਨਾਲ ਕੋਈ ਲੇਗਾ ਦੇਗਾ ਨਹੀਂ ਹੈਗਾ। ਅਸੀਂ ਉਹਨੂੰ ਵੋਟ ਪਾਉਣ ਵਾਲੇ ਬੰਦੇ ਹਾਂ ਜਿਹੜਾ ਕੋਈ ਪੰਜਾਬ ਦਾ ਭਲਾ ਕਰੂਗਾ। ਬਾਈ ਜੀ, ਆਪਾਂ ਕਰਦੇ ਹਾਂ, ਬਾਦਲ ਸਰਕਾਰ ਨੂੰ ਬਹੁਤ ਭੰਡਿਆ ਗਿਆ, ਤਾਂ ਮੌਜੂਦਾ ਸਰਕਾਰ ਵੀ ਬਾਦਲ ਸਰਕਾਰ ਨੂੰ ਭੰਡ ਕੇ ਸਰਕਾਰ ਬਣਾ ਗਈ ਵੀ ਬਾਦਲ ਸਰਕਾਰ, ਮਜੀਠੀਆ ਲਾ ਲੈ, ਸੁਖਬੀਰ ਬਾਦਲ, ਇਹਨਾਂ ਨੇ ਪੰਜਾਬ 'ਚ ਨਸ਼ਾ ਵਾੜਿਆ। ਚਲੋ ਨਸ਼ਾ ਵਾੜਤਾ, ਮੰਨਦੇ ਹਾਂ, ਮੈਂ ਤਾਂ ਸਹਿਮਤ ਹੈ ਨਹੀਂ ਵੀ ਇਹਨਾਂ ਨੇ ਨਸ਼ਾ ਵਾੜਿਆ, ਤੇ ਲੋਕ ਮੰਨਦੇ ਨੇ ਵੀ ਇਹਨਾਂ ਨੇ ਨਸ਼ਾ ਵਾੜਿਆ। ਅੱਜ ਤੱਕ ਨਾ ਮਜੀਠੀਏ 'ਤੇ ਨਾ ਸੁਖਬੀਰ ਬਾਦਲ ਦੇ ਹੱਥ ਪਾਇਆ ਸਰਕਾਰ ਨੇ? ਨਹੀਂ ਪਾਇਆ। ਬਈ ਪਾਣਗੇ ਵੀ ਕਿਵੇਂ, ਜਦੋਂ ਇਹ ਕੰਮ ਕਰਦੀ ਨਹੀਂ ਸੀ। ਉਹ ਦੱਸ, ਕੋਈ ਛੋਟੇ ਮੋਟੇ ਬੰਦੇ ਸੀ ਵੀ ਗਰੀਬ ਸੀ, ਉਹ ਤਾਂ ਨਸ਼ਾ ਵੇਚਦੇ ਸੀ। ਜੱਦੀ ਪੁਸ਼ਤੀ ਬੰਦੇ ਮੇਰੇ, ਉਹ ਇਹ ਕੰਮ ਕਰਨਗੇ ਭਲਾ? ਉਹ ਪੰਜਾਬ ਨੂੰ ਅੱਗੇ ਲੈ ਜਾਣ ਵਾਲੇ ਬੰਦੇ, ਉਹ ਭਲਾ ਪੰਜਾਬ 'ਚ ਨਸ਼ਾ ਵਾੜਨਗੇ? ਚਲੋ ਅਸੀਂ ਵੀ ਉਹਨਾਂ ਦੀ ਗੱਲਾਂ 'ਚ ਆ ਕੇ ਵੋਟਾਂ ਪਾ ਬੈਠੇ। ਬਾਈ ਜੀ, ਆਪਾਂ ਗੱਲ ਕਰ ਰਹੇ ਸੀ ਨਸ਼ੇ ਦੀ। ਉਸ ਟਾਈਮ ਕਿੰਨਾ ਨਸ਼ਾ ਸੀ, ਅੱਜ ਕਿੰਨਾ ਨਸ਼ਾ ਹੈ? ਨਸ਼ਾ ਲਾ ਲਓ, ਸਾਡੇ ਪਿੰਡਾਂ 'ਚ ਬਾਈ ਜੀ ਉਸ ਟਾਈਮ ਨਸ਼ਾ ਨਾ ਬਹੁਤ ਨੋਰਮਲ ਹੈ ਹੀ ਨਹੀਂ ਸੀ ਲਗਭਗ, ਇੱਕਾ ਦੁੱਕਾ ਹੋਣੇ, ਮੈਂ ਕਹਿ ਨਹੀਂ ਸਕਦਾ ਨਹੀਂ। ਸਾਡੇ ਪਿੰਡਾਂ 'ਚ ਇਹ ਚਿੱਟਾ ਲਾ ਲੈ ਸਮੈਕ ਹੈ ਨਹੀਂ ਸੀ ਬਾਈ ਜੀ। ਅੱਜ ਸਾਡੇ ਪਿੰਡਾਂ 'ਚ ਨਾ ਚਿੱਟਾ ਮੁੰਡੇ ਆਮ ਲੱਗ ਗਏ ਪੀਣ। ਅਸੀਂ ਕਈ ਦਿਨ ਹੋ ਗਏ ਗੱਲ ਕਰ ਰਹੇ ਸੀ, ਸਾਡੇ ਲਵੇ ਲਾਗੇ ਪਿੰਡ ਨੇ, ਮਿੱਤਰ ਪਿਆਰਾ ਸੀ ਆਪਣਾ, ਐਂ ਗੱਲਾਂ ਚੱਲ ਪਈਆਂ। ਮੈਂ ਕਿਹਾ ਬਾਈ ਜੀ, ਸਾਡੇ ਪਿੰਡ 'ਚ ਪਹਿਲਾਂ ਹੈਗੇ ਸੀ ਇੱਕਾ ਦੁੱਕਾ, ਉਹ ਛੱਡ ਛੁੱਡ ਕੇ ਕੁਛ ਬਾਹਰ ਵਗ ਗਏ, ਇੱਕ ਦੋ ਸੀਗਾ। ਅੱਜ ਸਾਡੇ ਪਿੰਡ 'ਚ ਨਾ 35 ਤੋਂ 40 ਮੁੰਡੇ ਕਹਿੰਦੇ ਚਿੱਟਾ ਪੀਂਦੇ ਨੇ। ਅੱਛਾ ਜੀ, ਹਾਂ। ਉਹ ਛੋਟੀ ਛੋਟੀ ਉਮਰਾਂ 'ਚ, 16-16 ਸਾਲ ਦੇ, 15-15 ਸਾਲ ਦੇ ਚਿੱਟਾ ਲੱਗ ਗਏ ਪੀਣ। ਐਂ ਇੱਕ ਹੋਰ ਆ ਪਿੰਡ ਲਾਗੇ, ਉਹ ਇਹ ਤੋਂ ਦੁੱਗਣੇ ਲੱਗ ਗਏ ਪੀਣ, 35-40 ਤੋਂ ਵੀ ਟੱਪ ਗਏ। ਉਹ ਵੀ ਛੋਟੇ ਛੋਟੇ ਮੁੰਡੇ ਨੇ ਬਾਈ ਜੀ ਸਾਰੇ, 15, 16, 16, 17-17 ਸਾਲ ਦੇ। ਹੁਣ ਮੈਨੂੰ ਦੱਸੋ, ਕਿਹੜੀ ਸਰਕਾਰ ਚਿੱਟਾ ਲੈ ਕੇ ਆਈ ਹੈ? ਜਿਹੜੀ ਸਰਕਾਰ ਕਹਿੰਦੀ ਸੀ ਅਸੀਂ ਉਹਨਾਂ ਨੂੰ, ਉਹ ਚਿੱਟਾ ਲੈ ਕੇ ਆਏ ਨੇ ਬਾਦਲ ਸਰਕਾਰ। ਹੁਣ ਜੇ ਅਸੀਂ ਤੁਹਾਨੂੰ ਕਹੀਏ ਵੀ ਤੁਸੀਂ ਵੀ ਚਿੱਟਾ ਲੈ ਕੇ ਆਏ ਹੋ, ਉਹ ਮੇਰਾ ਕਿਸੇ ਨੂੰ ਬਦਨਾਮ ਕਰਕੇ ਅੱਜ ਤੁਸੀਂ ਕਿਸੇ ਨੂੰ ਫੜਿਆ ਨਹੀਂ ਫੜਿਆ। ਸਾਡੇ ਪਿੰਡਾਂ 'ਚ ਆਮ ਚਿੱਟਾ ਲੱਗ ਗਿਆ ਵਿਕਣ ਬਈ। ਕਿਹੜੇ ਕਿਹੜੇ ਪਿੰਡ ਦੀ ਗੱਲ ਦੱਸਾਂ ਮੈਂ ਤੁਹਾਨੂੰ, ਜਿਹੜੇ ਪਿੰਡਾਂ 'ਚ ਚਿੱਟਾ ਹੈ ਨਹੀਂ ਸੀ, ਅੱਜ ਆਮ ਲੱਗ ਗਿਆ ਵਿਕਣ। ਆਮ ਵਿਕਣ ਕੀ, ਖਾਣ ਲੱਗ ਗਏ ਮੁੰਡੇ ਸਾਰੇ, 15-15, 16-16 ਸਾਲ ਦੇ, 20-20 ਸਾਲ ਦੇ ਮੁੰਡੇ, ਜਿਨ੍ਹਾਂ ਨੇ ਕਿ ਚਿੱਟੇ ਦਾ ਨਾਂ ਵੀ ਨਹੀਂ ਸੁਣਿਆ ਸੀ, ਅੱਜ ਉਹ ਸਾਡੇ ਪਿੰਡਾਂ 'ਚ ਬਾਈ ਜੀ ਚਿੱਟਾ ਲੱਗ ਗਏ ਪੀਣ। ਹੁਣ ਮੈਨੂੰ ਦੱਸੋ, ਕਿਹੜੀ ਸਰਕਾਰ ਚਿੱਟਾ ਲੈ ਕੇ ਆਈ ਹੈ, ਕਿਹੜੀ ਵਿਕਿਆ ਰਹੀ ਹੈ? ਉਹਨਾਂ ਦੇ ਬਾਦਲ ਸਰਕਾਰ ਨੂੰ ਭੰਡ ਕੇ ਆਪਦੀ ਸਰਕਾਰ ਬਣਾ ਲਈ ਵੀ ਇਹਨੂੰ ਭੰਡੋ ਤੇ ਸਰਕਾਰ ਬਣਾਓ। ਉਹ ਭਲਾ ਸਰਕਾਰ ਇਹ ਕੰਮ ਕਰ ਦੂਗੀ? ਜੱਦੀ ਪੁਸ਼ਤੀ ਸਰਕਾਰ ਹੈ ਮੇਰੇ ਯਾਰ, ਪੰਜਾਬ ਦਾ ਭਲਾ ਕਰਨ ਵਾਲੀ ਸਰਕਾਰ ਸੀ। ਉਹ ਭਲਾ ਚਿੱਟਾ ਵਿਕਾਉਂਦੀ ਹੋਣੀ? ਮੇਰੇ ਹਿਸਾਬ ਨਾਲ ਨਹੀਂ। ਅੱਜ ਦੇ ਹਾਲਾਤ ਨਾਲ ਦੇਖ ਕੇ ਕਹਿੰਦਾ ਵੀ ਉਹ ਇਹ ਕੰਮ ਕਦੇ ਵੀ ਨਹੀਂ ਕਰਦੇ ਹੋਣੇ। ਪਹਿਲਾਂ ਤਾਂ ਸੁਣਦੇ ਸੀ, ਸੁਣੀ ਸੁਣਾਈ ਆਪਾਂ ਕਹਿਣ ਲੱਗ ਗਏ, ਪਰ ਅੱਜ ਜਿਵੇਂ ਅੱਜ ਦੇ ਹਾਲਾਤ ਨੇ, ਉਹਨਾਂ ਤੋਂ ਬਦਨਾਮ ਕਰਿਆ ਗਿਆ ਮੇਰੇ ਯਾਰ ਬਾਦਲ ਸਰਕਾਰ ਨੂੰ ਤਾਂ, ਵੀ ਇਹਨੂੰ ਪੰਜਾਬ 'ਚੋਂ ਕੱਢੀਏ ਕਿਵੇਂ ਬਾਹਰ। ਨਸ਼ਾ ਲਾ ਕੇ ਉਹਦਾ ਧੱਬਾ ਉਹਨਾਂ ਦੇ ਨਸ਼ੇ ਦਾ, ਉਹ ਬਾਹਰੋਂ ਕੱਢਤੇ। ਹੁਣ ਸਾਡੇ ਪਿੰਡਾਂ ਦੇ ਹਾਲਾਤ ਦੇਖੋ ਆ ਕੇ, ਕਿੰਨਾ ਚਿੱਟਾ ਹੋ ਗਿਆ। ਨਹੀਂ, ਸਾਡੇ ਪਿੰਡਾਂ 'ਚ ਨਾ ਬਈ ਚਿੱਟਾ ਨਹੀਂ ਸੀ। ਬਾਈ ਜੀ, ਆਪਣੀ ਵੀਡੀਓ ਵਧੀਆ ਲੱਗੀ, ਪੇਜ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਦੇਣਾ।